ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਨਵੀਂ ਕੋਈ ਪੰਜਾਬ ਦੇ ਲੋਕਾਂ ਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਜਿਹੜੀਆਂ ਸਰਕਾਰਾਂ ਵੱਲੋਂ ਕੋਈ ਵੀ ਪ੍ਰਕਾਰ ਦੀਆਂ ਸਕੀਮਾਂ ਬਣਦੀਆਂ, ਚਾਹੇ ਉਹ ਸੈਂਟਰ ਦੇ ਵੱਲੋਂ ਤੇ ਪੰਜਾਬ ਦੇ ਵੱਲੋਂ, ਉਹਨੂੰ ਜਿਹੜਾ ਸਹੀ ਤਰੀਕੇ ਨਾਲ ਲਾਗੂ ਕਰਾਉਣਾ ਹੁੰਦਾ, ਥੱਲੇ ਜਿਵੇਂ ਕੋਈ ਪੰਚਾਇਤੀ ਅਧਿਕਾਰ ਖੇਤਰ ਦੀ ਗ੍ਰਾਂਟ ਆ, ਉਹਨਾਂ ਨੇ ਸਹੀ ਸਲਾਮਤ ਲਾਉਣੀ ਹੁੰਦੀ ਹੈ, ਇਮਾਨਦਾਰੀ ਨਾਲ ਕੰਮ ਕਰਾਉਣਾ ਹੁੰਦਾ, ਨਿਗਾਹਬਾਨੀ ਨਾਲ ਕੰਮ ਕਰਾਉਣਾ ਹੁੰਦਾ ਹੈ। ਪੰਚਾਇਤ ਇੱਕ ਜ਼ਿੰਮੇਦਾਰ ਵਿਅਕਤੀ ਹੁੰਦੇ ਆ ਜਿਨ੍ਹਾਂ ਨੇ ਆਈਆਂ ਹੋਈਆਂ ਗ੍ਰਾਂਟਾਂ ਸਹੀ ਸਲਾਮਤ ਲਾਉਣੀਆਂ ਹੁੰਦੀਆਂ। ਉਸ ਤੋਂ ਬਾਅਦ ਜਿਵੇਂ ਨਰੇਗਾ ਦਾ ਕੰਮ ਹੋ ਗਿਆ, ਉਹਦੇ ਵਿੱਚ ਵੀ ਜ਼ਿੰਮੇਦਾਰ ਲੋਕ ਹੁੰਦੇ ਆ ਵੀ ਜਿਨ੍ਹਾਂ ਨੇ ਵਧੀਆ ਕੰਮ ਕਰਾਉਣਾ ਹੁੰਦਾ, ਚਾਹੇ ਉਹ ਸਫਾਈ ਦਾ ਤਾਂ ਸਫਾਈ ਵਧੀਆ ਕਰਾਉਣੀ ਹੁੰਦੀ ਹੈ, ਚਾਹੇ ਬੂਟਿਆਂ ਦਾ ਤਾਂ ਬੂਟਿਆਂ ਦਾ ਮਤਲਬ ਵੀ ਉਹਨਾਂ ਨੇ ਕੰਮ ਕਰਾਉਣਾ ਹੁੰਦਾ। ਜਾਣੀ ਕਿ ਇੱਕ ਪ੍ਰੋਸੈਸ ਬਣਿਆ ਗ੍ਰਾਂਟ ਦਾ, ਚਾਹੇ ਉਹ ਨਰੇਗਾ ਦਾ, ਚਾਹੇ ਉਹ ਪੰਚਾਇਤੀ ਸ਼ਾਸਨ ਅਧਿਕਾਰ ਖੇਤਰ ਦਾ, ਇੱਕ ਸਿਸਟਮ ਬਣਿਆ ਸਾਡੇ ਦੇਸ਼ ਦਾ ਸੰਵਿਧਾਨ ਦੇ ਮੁਤਾਬਕ ਕਿ ਥੱਲੇ ਜ਼ਿੰਮੇਦਾਰ ਲੋਕ ਬਣਾਏ ਆ ਵੀ ਆਹ ਸਾਡੇ ਜ਼ਿੰਮੇਦਾਰ ਲੋਕ ਆ ਥੱਲੇ, ਉਹਨਾਂ ਨੇ ਕੰਮ ਕਰਾਉਣਾ। ਹੁਣ ਲੰਮੇ ਸਮੇਂ ਦੇ ਜਿਹੜੇ ਨਰੇਗਾ ਮਜ਼ਦੂਰ ਆ, ਉਹ ਵਿਗੜੇ ਆ ਬਹਿਬਲ ਕਲਾਂ ਦੇ। ਉਹ ਕਿਉਂ ਵਿਗੜੇ ਆ? ਕਿਉਂ ਸੂਏ ਕੱਸੀਆਂ ਤੇ ਜਾਂਦੇ ਆ, ਬੈਠ ਉੱਠ ਕੇ ਕੋਈ ਇੱਧਰ ਨੂੰ ਉੱਠ ਗਿਆ, ਕੋਈ ਇੱਧਰ ਨੂੰ ਉੱਠ ਗਿਆ। ਹੁਣ ਬਣੀ ਪਈ ਆ ਭਾ ਦੀ ਵੀ ਯਾਰ ਇੰਨਾ ਸਾਫ਼ ਸੁਥਰਾ ਕੰਮ ਕਰਨਾ ਪੈਂਦਾ। ਅਸੀਂ ਉਹਨਾਂ ਨੂੰ ਸਵਾਲ ਕਰਦੇ ਆ ਜਿਹੜੀਆਂ ਬੁੜੀਆਂ ਕਹਿੰਦੀਆਂ ਪਹਿਲਾਂ ਤਾਂ ਮਿੱਟੀ ਉਵੇਂ ਹੀ ਪਈ ਰਹਿੰਦੀ ਸੀ। ਤੁਹਾਡੇ ਤੇ ਬੜੇ ਲੰਮੇ ਸਮੇਂ ਦੀ ਮੇਰਾ ਨਜ਼ਰ ਸੀ ਵੀ ਇੱਕ ਦਿਨ ਇਕੱਠਾ ਹੋ ਜਾਣ ਦਿਓ ਕੂੜਾ, ਫਿਰ ਮੈਂ ਉਹਨੂੰ ਸਵਾਲ ਪੁੱਛੂੰਗਾ। ਮੈਂ ਤਾਂਹੀਓ ਚੁੱਪ ਸੀ। ਅਸੀਂ ਝੂਠ ਦੀ ਪੰਡ ਇਕੱਠੀ ਕਰ ਲਈ ਹੁਣ ਤੁਹਾਡੀ, ਕਿਉਂਕਿ ਤੁਸੀਂ 3-4 ਸਾਲਾਂ ਦਾ ਝੂਠ ਤੁਹਾਡਾ ਮੈਂ ਇਕੱਠਾ ਕਰ ਲਿਆ। ਤੁਸੀਂ ਉੱਥੇ ਮਿੱਟੀ ਛੱਡ ਦਿੰਦੇ ਸੀ, ਤੁਹਾਨੂੰ ਐ ਸੀ ਵੀ ਕਿਹੜਾ ਕਿਨੇ। ਹੁਣ ਜਿਹੜੇ ਤੁਹਾਡੇ ਉੱਤੇ ਜ਼ਿੰਮੇਦਾਰ ਲੋਕ ਸੀ ਨਾ, ਉਹਨਾਂ ਨੇ ਸਾਫ਼ ਸੁਥਰਾ ਕੰਮ ਕਰਾਉਣਾ ਸੀ। ਅੱਜ ਸਵਾਲ ਆ ਸਾਡੇ ਫੇਰ, ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ ਵੀ ਜਦੋਂ ਤੁਸੀਂ ਘਰ ਦੇ ਵਿੱਚ ਕੂੜਾ ਹੂੰਝਦੀਆਂ ਤੜਕੇ ਉੱਠ ਕੇ, ਪੱਤਾ, ਡੱਕਾ, ਲਫਾਫਾ, ਲਫੂਫਾ ਬੱਠਲ 'ਚ ਪਾਉਣੀਆਂ, ਜਾ ਕੇ ਸਿੱਟ ਆਉਣੀਆਂ, ਤਾਂ ਉੱਥੇ ਫਿਰ ਤੁਹਾਨੂੰ ਹੁਣ ਮਿੱਟੀ ਕਿਉਂ ਨਾ ਦਿਸੀ? ਕਿਉਂਕਿ ਜਿਹੜੇ ਤੁਹਾਡੇ ਉੱਤੇ ਜ਼ਿੰਮੇਦਾਰ ਲੋਕ ਸੀ, ਉਹਨਾਂ ਨੇ ਕੰਮ ਕਰਾਉਣਾ ਸੀ ਤੁਹਾਤੋਂ ਸਹੀ ਤਰੀਕੇ ਨਾਲ, ਕਿਉਂਕਿ ਉੱਤੇ ਸਰਕਾਰ ਨੇ, ਨੁਮਾਇੰਦਿਆਂ ਨੇ ਆ ਕੇ ਗੌਰ ਨਹੀਂ ਕਰੀ। ਚਲੋ ਰਬੜੂ ਕੁਛੜੂ ਹੁੰਦਾ ਰਿਹਾ, ਪਰ ਮੈਂ ਕਿਹਾ ਇਹਨੂੰ ਕਰ ਲੈਣ ਦੇ ਕਰਾਂ, ਇਹਨਾਂ ਦਾ ਝੂਠ ਇਕੱਠਾ ਕਰ ਲੈਂਦੇ, ਹੁਣ ਖੁਲਾਸੇ ਕਰਾਂਗੇ ਤੁਹਾਡੇ। ਕਿਉਂਕਿ ਸਰਕਾਰ ਦੇ ਵੱਲੋਂ ਜੋ ਗਰਾਂਟਾਂ ਆਉਂਦੀਆਂ ਜਾਂ ਕੋਈ ਵੀ ਕੰਮ, ਉਹ ਥੱਲੇ ਤੁਹਾਡੇ ਉੱਤੇ ਜਿਹੜੇ ਮੇਟ ਬਣੇ ਆ ਨਾ, ਉਹਨਾਂ ਨੇ ਕੰਮ ਕਰਾਉਣਾ, ਜਿਹੜੇ ਸੈਕਟਰੀ ਆ ਉਹਨਾਂ ਨੇ ਕੰਮ ਕਰਾਉਣਾ ਸੀ। ਉਹ ਆਉਂਦੇ ਨਹੀਂ ਸੀ ਤੇ ਤੁਸੀਂ ਘਪਲੇ ਕਰੀ ਜਾਂਦੇ ਸੀ, ਬੈਠੇ ਉਧਰ ਨੂੰ ਉੱਠ ਗਈਆਂ, ਉਧਰ ਨੂੰ ਉੱਠ ਗਈਆਂ। ਹੁਣ ਪੁੱਛਾਂਗੇ ਤੁਹਾਨੂੰ ਵੀ ਸਫਾਈ ਹੁੰਦੀ ਕਿਵੇਂ ਹੈ। ਮੈਂ ਤਾਂ ਤੁਹਾਡੀ ਖਾਤਰ ਬੜਾ ਸੰਘਰਸ਼ ਲੜਦਾ ਸੀ ਵੀ 100 ਦਿਨ ਇਹਨਾਂ ਨੂੰ ਕੰਮ ਮਿਲੇ, ਤੁਹਾਨੂੰ ਮਤਲਬ ਵੀ ਪੂਰੇ ਸਾਲ ਦੇ ਵਿੱਚ ਜੀ ਜਿਹੜਾ ਸਰਕਾਰ ਦਾ ਕੰਮ, ਪਰ ਤੁਸੀਂ ਆਖਿਆ ਵੀ ਪ੍ਰੇਮੀ ਦੀ ਕੀ ਲੋੜ ਹੈ, ਬੈਠ ਉੱਠ ਕੇ ਦਿਹਾੜੀਆਂ ਦੇ ਜਾਂਦੇ ਆ, ਘਪਲੇ ਕਰੀ ਚੱਲੋ। ਹੁਣ ਤੁਹਾਨੂੰ ਮੈਂ ਦੱਸੂੰਗਾ ਵੀ ਘਪਲੇ ਹੁੰਦੇ ਕੀ ਹੈ। ਤੁਸੀਂ ਜੇ ਮੇਰਾ ਸਾਥ ਦਿੱਤਾ ਹੁੰਦਾ ਨਾ, ਤੇ ਮੈਂ ਤੁਹਾਨੂੰ 100 ਦਿਨ ਦਾ ਨਾਲੇ ਤਾਂ ਕੰਮ ਹੋਣਾ ਸੀ। ਤੁਹਾਡੇ ਹਿੱਤ ਦੀ ਲੜਾਈ ਮੈਂ ਲੜਦਾ ਸੀ, ਪਰ ਤੁਸੀਂ ਮੇਰਾ ਸਾਥ ਨਹੀਂ ਦਿੱਤਾ। ਮੈਂ ਕਿਹਾ ਠੱਗੀਆਂ ਮਾਰਦੇ ਨੇ, ਆਪਣੀ ਗੱਲ ਨਹੀਂ ਮੰਨੀ, ਪਰ ਇੱਕ ਦਿਨ ਠੱਗੀ ਤੁਹਾਡੀ ਫੜ ਲਈ। ਤੇ ਹੁਣ ਤੁਹਾਨੂੰ ਦੱਸੂੰਗਾ ਵੀ ਸਫਾਈ ਦੇ ਕੰਮ ਕੀ ਹੁੰਦੇ ਆ, ਜਿਹੜੇ ਥੱਲੇ ਕੰਮ ਲਿਆਉਣ ਵਾਲੇ ਕੀ ਹੁੰਦੇ ਆ। ਅੱਜ ਮੇਰੇ ਵੱਡੇ ਸਵਾਲ ਆ ਤੁਹਾਨੂੰ। ਆਜੋ ਆਂਦਾ ਕਿਸੇ ਸੱਥ ਦੇ ਵਿੱਚ ਚਰਚਾ ਕਰ ਲਓ, ਜੇ ਮੈਂ ਝੂਠਾ ਹੈ, ਜੇ ਮੈਂ ਝੂਠਾ ਨਾ ਵੀ ਮੈਂ ਗਲਤ ਤੁਹਾਡੇ ਤੇ ਕਹਿਣਾ ਵੀ ਸਫਾਈ ਐ ਨਹੀਂ ਹੁੰਦੀ। ਆਜੋ ਸੈਕਟਰੀ ਸੱਦ ਲਾਂਗੇ, ਮੇਟ ਸੱਦ ਲਓ, ਤੁਸੀਂ ਬਹਿ ਜਾਓ ਵੀ ਸਫਾਈ ਐ ਹੁੰਦੀ ਹੁੰਦੀ ਹੈ, ਸੂਏ ਦੇ ਵਿੱਚ ਮਿੱਟੀ ਇਸ ਤਰ੍ਹਾਂ ਢੇਰ ਲੱਗੇ ਛੱਡਣੇ ਹੁੰਦੇ ਆ।
ਹੁਣ ਤੁਹਾਨੂੰ ਵੱਡੇ ਸਵਾਲ ਹੈ, ਜੇ ਮੈਂ ਝੂਠਾ ਨਾ ਤੇ ਜਿੱਦੇ ਮਰਜ਼ੀ ਖੁੱਲੇ ਮੰਚ ਦੇ ਉੱਤੇ ਡਿਬੇਟ ਕਰ ਲਓ ਮੇਰੇ ਨਾਲ। ਮੈਂ ਖੁੱਲੇ ਮੰਚ ਦੇ ਉੱਤੇ ਡਿਬੇਟ ਕਰਨ ਨੂੰ ਤਿਆਰ ਹਾਂ ਵੀ ਕੰਮ ਐ ਹੁੰਦੇ ਹੁੰਦੇ ਆ। ਸਰਕਾਰਾਂ ਕੰਮ ਦਿੰਦੀਆਂ, ਥੱਲੇ ਹੀ ਬਸ ਘਪਲੇ ਹੀ ਕਰੀ ਜਾਂਦੇ, ਬੈਠ ਗਏ, ਉੱਠ ਗਏ, ਕੋਈ ਕਿਵੇਂ, ਕੋਈ ਕਿਵੇਂ। ਹੁਣ ਮੈਂ ਤੁਹਾਡੇ ਤੇ ਨਜ਼ਰ ਰੱਖੂੰਗਾ, ਕੰਮ ਤੁਹਾਨੂੰ ਸਹੀ ਸਲਾਮਤ ਕਰਨਾ ਪੈਣਾ ਹੈ। ਤਾਂ ਇੰਨਾ ਕੁਝ ਕਹਿੰਦੇ ਹੋਏ ਮੇਰੇ ਵੱਡੇ ਸਵਾਲ ਹੈ, ਜੇ ਕੋਈ ਡਾਊਟ ਹੈ ਨਾ ਤੁਹਾਨੂੰ ਵੀ ਮੈਂ ਗਲਤ ਕਰਦਾ ਤੁਹਾਡੇ ਤੇ, ਜਿਹੜੇ ਮੰਚ ਦੇ ਉੱਤੇ ਸੱਥ ਦੇ ਵਿਚਾਲੇ ਚਰਚਾ ਕਰਨ ਨੂੰ ਤੁਹਾਡੇ ਨਾਲ ਮੈਂ ਤਿਆਰ ਹਾਂ, ਪਰ ਕੰਮ ਐ ਨਹੀਂ ਹੋਣੇ ਚਾਹੀਦੇ, ਕੰਮ ਸਾਫ਼ ਸੁਥਰੇ ਹੋਣੇ ਚਾਹੀਦੇ ਆ, ਜਿਵੇਂ ਤੁਸੀਂ ਘਰ ਦੇ ਵਿੱਚ ਕੰਮ ਸਾਫ਼ ਸੁਥਰੇ ਕਰਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਥੱਲੇ ਜਿਹੜੇ ਜ਼ਿੰਮੇਦਾਰ ਲੋਕ ਆ, ਉਹ ਸਹੀ ਸਲਾਮਤ ਕੰਮ ਕਰਨ, ਸੈਕਟਰੀ ਜੀ ਸਹੀ ਕੰਮ ਕਰਨ, ਤੇ ਜਿਹੜੇ ਨਰੇਗਾ ਮਜ਼ਦੂਰ ਆ, ਜਿਵੇਂ ਘਰ ਦਾ ਕੂੜਾ ਹੂੰਝ ਕੇ ਬਾਹਰ ਸਿੱਟ ਕੇ ਆਉਂਦੇ, ਉਵੇਂ ਸੂਆ ਵੀ ਆਪਾਂ ਐਵੇਂ ਸਾਫ਼ ਕਰਨਾ ਹੁੰਦਾ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।